ਤੇ ਇਮਾਨਦਾਰ ਕਿੰਦੀ ਸਰਕਾਰ ਹੈ ਬੇਬੇ ਜੀ? ਇੱਕ ਪੁਲਿਸ ਦਾ DIG, ਵੱਡਾ ਅਫਸਰ, ਜਿਹੜਾ ਮੋਹਾਲੀ 'ਚ ਲੱਗਿਆ ਸੀ, ਮੋਹਾਲੀ 'ਚ, ਤੇ 5 ਕਿਲੋਮੀਟਰ ਤੇ ਭਗਵੰਤ ਮਾਨ ਸਾਹਿਬ ਦਾ ਦਫ਼ਤਰ ਹੈ ਉਹਦੇ ਘਰ ਤੋਂ। ਉਹਦੇ ਘਰੋਂ ਦੱਸਿਆ ਬਾਜਵਾ ਸਾਹਿਬ ਨੇ 7.5 ਕਰੋੜ ਰੁਪਈਆ ਮਿਲ ਗਿਆ ਨਗਦ, ਜਿਹੜਾ ਰੱਖਣ ਨੂੰ ਥਾਂ ਨਹੀਂ ਸੀ, ਲਾਉਣ ਨੂੰ ਥਾਂ ਨਹੀਂ ਸੀ, ਨਹੀਂ ਤਾਂ ਲਾ ਲੈਂਦਾ, ਸਮਝ ਗਏ? ਪਰ ਇਹ ਇੱਕ ਡਾਕੂ ਨਹੀਂ, ਇਹਦੇ ਨਾਲ ਦੇ ਹੋਰ ਕਈ ਡਕੈਤ ਹੈ। ਜਿਹੜਾ 7.5 ਕਰੋੜ, ਸਾਡੇ ਘਰੇ ਤਾਂ 7000 ਰੁਪਈਆ ਹੈ ਨਹੀਂ। ਇਹ ਕਹਿੰਦੇ ਆ ਇਮਾਨਦਾਰਾਂ ਦੀ ਸਰਕਾਰ ਹੈ। ਡੇਢ ਡੇਢ ਦੋ ਦੋ ਕਿਲੋ ਸੋਨਾ ਮਿਲ ਗਿਆ, ਰਜਿਸਟਰੀਆਂ ਮਿਲ ਗਈਆਂ। ਉਹ ਪੈਸੇ ਇੰਨੇ ਸੀ, ਖਰੀਦਣ ਨੂੰ ਕੋਈ ਚੀਜ਼ ਹੀ ਨਹੀਂ ਸੀ, ਉਹ ਫੜ ਲਿਆ ਨਗਦ। ਇਹ ਹਾਲਾਤ ਹੈ ਆਮ ਆਦਮੀ ਪਾਰਟੀ ਦੇ। ਬੰਟੀ ਵਰਗੇ ਕਿਉਂ ਸੱਦੇ? ਇਹਨਾਂ ਨੇ ਸੱਦਿਆ ਕਿ ਇਹਨਾਂ ਨੇ ਕਿਹਾ ਸੀ ਆਮ ਵਰਕਰਾਂ ਨੂੰ ਉੱਤੇ ਚੱਕਾਂਗੇ। ਇਹ ਆਮ ਲੋਕਾਂ ਦੀ ਪਾਰਟੀ ਹੈ, ਆਮ ਪਾਰਟੀ। ਦਿੰਦੇ ਬੰਟੀ ਨੂੰ ਟਿਕਟ ਐਮਐਲਏ ਦੀ, ਹਰਮੀਤ ਨੂੰ ਲਿਆਂਦਾ। ਹਰ ਥਾਂ ਤੇ ਕੋਈ ਅਕਾਲੀਆਂ ਦਾ ਲਈ ਆਉਂਦੇ ਆ, ਕੋਈ ਸਾਡਾ ਪੁਰਾਣਾ ਲਈ ਆਉਂਦੇ ਆ, ਜਿਹੜੇ ਲਾਲਚੀ ਹੈ। ਸੋ ਇਹਨਾਂ ਗੱਲਾਂ ਤੇ ਜ਼ਰਾ ਗੌਰ ਫਰਮਾਉਣਾ ਹੈ।
ਰਾਜਾ ਵੜਿੰਗ ਦੇ ਬਿਆਨਾਂ ਨੇ ਸਿਆਸਤ ਨੂੰ ਹਿਲਾ ਕੇ ਰੱਖ ਦਿੱਤਾ। ਰਾਜਾ ਵੜਿੰਗ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ ਤੇ ਇਸ ਦੇ ਨਾਲ ਹੀ DIG Harcharan ਭੁੱਲਰ ਨੂੰ ਲੈ ਕੇ ਕਈ ਵੱਡੇ ਰਾਜ਼ ਖੋਲ੍ਹ ਕੇ ਰੱਖ ਦਿੱਤੇ ਨੇ। ਦੱਸ ਦਈਏ ਕਿ ਸਕ੍ਰੈਪ ਡੀਲਰ ਤੋਂ 5 ਲੱਖ ਰੁਪਏ ਰਿਸ਼ਵਤ ਮਾਮਲੇ 'ਚੋਂ ਫੜੇ ਗਏ ਪੰਜਾਬ ਦੇ ਰੋਪੜ ਰੇਂਜ ਦੇ DIG Harcharan Singh ਭੁੱਲਰ ਨੂੰ ਪੰਜਾਬ ਸਰਕਾਰ ਨੇ ਬੀਤੇ ਦਿਨੀਂ ਜਿਹੜਾ ਸਸਪੈਂਡ ਉਹ ਕਰ ਦਿੱਤਾ ਸੀ। ਭੁੱਲਰ ਦੇ ਇੱਕ ਦਰਜਨ ਬੈਂਕ ਖਾਤੇ ਦੇ ਵਿੱਚ ਜਿਹੜਾ CBI ਨੇ ਫ੍ਰੀਜ਼ ਕਰਵਾ ਦਿੱਤੇ ਨੇ, ਤਾਂ ਜੋ ਬੈਂਕ ਖਾਤਿਆਂ ਰਾਹੀਂ ਕੋਈ ਵੀ ਟ੍ਰਾਂਜੈਕਸ਼ਨ ਨਾ ਹੋ ਸਕੇ। CBI ਦੀਆਂ ਟੀਮਾਂ ਨੇ DIG Harcharan Singh ਭੁੱਲਰ ਨਾਲ ਸੰਬੰਧਿਤ ਜਾਇਦਾਦਾਂ ਦੇ ਰਿਕਾਰਡ ਵੀ ਜਿਹੜੇ ਉਹ ਇਕੱਠੇ ਕੀਤੇ ਨੇ ਤੇ ਰੇਡ ਦੌਰਾਨ CBI ਨੂੰ ਜਿਹੜਾ DIG ਭੁੱਲਰ ਨਾਲ ਸੰਬੰਧਿਤ ਕਈ ਬੇਨਾਮੀ ਜਾਇਦਾਦਾਂ ਵੀ ਮਿਲੀਆਂ ਨੇ। ਇਹਨਾਂ ਜਾਇਦਾਦਾਂ ਦਾ CBI ਨੇ ਰਿਕਾਰਡ ਜਿਹੜਾ ਹਾਸਲ ਕੀਤਾ। ਮੀਡੀਆ ਰਿਪੋਰਟਾਂ ਮੁਤਾਬਕ CBI ਨੇ ਜਿਹੜਾ ਪੱਤਰ ਲਿਖ ਕੇ ਜਿਹੜਾ ਲੋਕਰ ਸੀਲ ਕਰਵਾ ਦਿੱਤੇ ਨੇ, ਤਾਂ ਜੋ ਕਿ ਲੋਕਰਾਂ ਦੇ ਅੰਦਰੋਂ ਸਮਾਨ ਬਾਹਰ ਨਾ ਕੱਢਿਆ ਜਾ ਸਕੇ। CBI ਜਲਦੀ ਹੀ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਲਈ ਜਿਹੜਾ ਗਨਮੈਨ ਤੇ ਮੌਜੂਦ ਸਾਰੇ ਸਟਾਫ ਨੂੰ ਨੋਟਿਸ ਜਾਰੀ ਕਰੇਗੀ। ਮੀਡੀਆ ਰਿਪੋਰਟਾਂ ਮੁਤਾਬਕ ਭੁੱਲਰ ਨੇ ਕਰੋੜਾਂ ਰੁਪਏ ਦਾ ਕੈਸ਼ ਕਰੋਕਰੀ ਦੀ ਅਲਮਾਰੀ ਤੇ ਸਟੋਰ 'ਚ ਬਿਸਤਰੇ ਦੇ ਅੰਦਰ ਸੂਟਕੇਸ ਵਿੱਚ ਰੱਖਿਆ ਹੋਇਆ ਸੀ। ਇਸ ਤੋਂ ਇਲਾਵਾ ਗੋਲਡ ਦੇ ਗਹਿਣੇ ਰੱਖਣ ਲਈ ਇੱਕ ਵਿਸ਼ੇਸ਼ ਜਗ੍ਹਾ ਬਣਾਈ ਗਈ ਸੀ। 7 ਕਰੋੜ ਤੋਂ ਵੱਧ ਰੁਪਏ ਜਿਹੜੇ ਕਈ ਥਾਵਾਂ ਤੇ ਲੁਕੋਏ ਗਏ ਸੀ ਤੇ ਕਰੋੜਾਂ ਰੁਪਏ ਨਾਲ ਭਰੇ ਬੈਗ ਦੇ ਅੰਦਰ ਉੱਪਰ ਕੱਪੜੇ ਵਿੱਚ ਰੱਖੇ ਹੋਏ ਸੀ ਤੇ ਹੇਠਾਂ 5-500 ਰੁਪਏ ਦੇ ਨੋਟਾਂ ਦੇ ਬੰਡਲ ਵੀ ਸੀ। CBI ਦੀ ਜਾਂਚ ਤੋਂ ਪਤਾ ਲੱਗਿਆ ਕਿ ਭੁੱਲਰ ਨੂੰ ਹਰ ਮਹੀਨੇ ਕਈ ਲੱਖਾਂ ਰੁਪਏ ਮਿਲਦੇ ਸੀ ਤੇ SSP ਨੂੰ ਨਜ਼ਰ ਅੰਦਾਜ਼ ਕਰਕੇ ਭੁੱਲਰ ਖੁਦ ਹੀ ਆਪਣੇ ਵਿਚੋਲਿਆਂ ਰਾਹੀਂ ਹਰ ਮਹੀਨੇ ਭੁਗਤਾਨ ਲੈਂਦੇ ਸੀ।